ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਮ ਰਾਖਤ ਪਾਤਸ਼ਾਹੀ ਦਾਵਾ। ਜਦੋਂ ਕੋਈ ਆਪ ਮੁਹਾਰੇ ਬਿਨਾਂ ਕਿਸੇ ਨਿੱਜ ਦੇ ਨਿਸ਼ਕਾਮਤਾ ਦੇ ਨਾਲ ਸੇਵਾ ਕਰਦਾ ਆ, ਤੇ ਉੱਥੇ ਉਹ ਆਪਣੇ ਪਾਤਸ਼ਾਹ ਹੋਣ ਦਾ ਸਬੂਤ ਦਿੰਦਾ ਹੈ, ਜੋ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਬਖਸ਼ਿਆ ਹੈ। ਏਦਾਂ ਹੀ ਸਾਡੇ ਆਪਣੇ ਕੈਂਪ ਤੇ ਬੜੀ ਚੜ੍ਹਦੀ ਕਲਾ ਵਾਲੇ ਨੌਜਵਾਨ, ਕੁਝ ਸਾਡੇ ਵੱਡੇ ਵੀਰ ਤੇ ਕੁਝ ਸਾਡੇ ਛੋਟੇ ਵੀਰ ਅੱਜ ਪਹੁੰਚੇ ਨੇ ਪਿੰਡ ਬਨਭੌਰਾ, ਜ਼ਿਲ੍ਹਾ ਮਲੇਰਕੋਟਲਾ ਤੋਂ। ਇਹ ਤਕਰੀਬਨ ਤਿੰਨ ਵੱਡੇ ਟਰਾਲੇ ਤੂੜੀ ਦੇ, ਦੋ ਅਚਾਰ ਦੇ ਤੇ ਇੱਕ ਟਰਾਲਾ ਕਣਕ ਦਾ ਲੈ ਕੇ ਸਾਡੇ ਕੋਲ ਪਹੁੰਚੇ ਨੇ। ਅੱਜ ਦੇ ਸਮੇਂ ਦੇ ਵਿੱਚ ਇਸ ਏਰੀਏ ਵਿੱਚ ਇਸ ਚੀਜ਼ ਦੀ ਬਹੁਤ ਜ਼ਿਆਦਾ ਲੋੜ ਸੀ, ਕਿਉਂਕਿ ਪਾਣੀ ਨੇ ਇੱਥੇ ਬਹੁਤ ਭਾਰੀ ਤਬਾਹੀ ਮਚਾਈ। ਨਾਲ ਦੀ ਨਾਲ ਇਹ 40,000 ਰੁਪਈਆ ਡੀਜ਼ਲ ਦਾ ਜਮ੍ਹਾਂ ਕਰਾਉਣ ਲਈ ਲੈ ਕੇ ਆਏ ਸੀ। ਪਰ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਜਦੋਂ ਕਣਕਾਂ ਬੀਜਣੀਆਂ ਆ, ਅਸੀਂ ਤੁਹਾਨੂੰ ਬੇਨਤੀ ਕਰਾਂਗੇ ਬੀਜ ਜਾਂ ਖਾਦ ਜਾਂ ਉਸ ਸਮੇਂ ਡੀਜ਼ਲ ਦੀ ਸੇਵਾ ਤੁਸੀਂ ਕਰ ਜਿਓ ਜੀ, ਜਾਂ ਤੁਸੀਂ ਆਪ ਆ ਕੇ ਕਰਦੇ ਹੋ ਜਾਂ ਸਿੱਧਾ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਤੁਸੀਂ ਪੈਸੇ ਪਾ ਸਕਦੇ ਜੇ। ਇਹਨਾਂ ਵੀਰਾਂ ਦੀ ਇਸ ਚੜ੍ਹਦੀ ਕਲਾ ਵਾਲੀ ਸੇਵਾ ਦੇ ਲਈ, ਔਰ ਇੱਕ ਹੋਰ ਵੀ ਵਧੀਆ ਗੱਲ ਆ ਕਿ ਅੱਜ ਇਹਨਾਂ ਨੇ ਆਪ ਘਰ ਘਰ ਜਾ ਕੇ ਕੱਲੇ ਕੱਲੇ ਲੋੜਵੰਦ ਨੂੰ ਆਪ ਸੇਵਾ ਵੰਡੀ ਆ। ਮਤਲਬ ਅਸਲ ਦੇ ਵਿੱਚ ਇਹਨਾਂ ਨੇ ਸੇਵਾ ਕੀਤੀ ਆ, ਸੇਵਾ ਇਹਨਾਂ ਦੀ ਥਾਂ ਪਈ ਆ। ਆਓ ਸਾਰੇ ਜਣੇ ਰਲ ਕੇ ਪਾਤਸ਼ਾਹ ਵੱਲੋਂ ਬਖਸ਼ੀ ਫਤਿਹ ਸਾਂਝੀ ਕਰੀਏ, ਮਹਾਰਾਜ ਦਾ ਸ਼ੁਕਰਾਨਾ ਕਰੀਏ ਔਰ ਸਾਰੇ ਜਣੇ।